ਕਹੂ ਤਲ ਗੁਰ ਸੇਵੀ ਆਹਨ ਸੁਸਹਿਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵਾ ਸਿਫਤ ਖਸਮ ਦੀ ਨੂਰ ਅਰਸਾ ਕੁਰਸਾ ਤਉ ਦਰਠੀ ਸਤੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਸ਼ਾਹ ਹਸਰ ਸਾਹੰਦ ਜਿਸੁ 파ਸ ਬਹਿਠਿਆ ਸੋਹੀਆ ਸਬਨਾ ਸਜਣਾ ਸੱਚਾ ਪਾਤਸ਼ਾਹ ਹੁਸਦ ਸਾਹੰਦ ਜਿਸ ਪਾਸ ਬਹਠਾ ਸੋਹੀਆ ਸਬਨੰਦ ਸਤਨਾ ਦੀਵਾ ਹੈ ਗੁਰੂ ਸਾਹਿਬ ਦੀ ਤਨਾਸਰੀ ਮਹਲਾ 5 ਵਡੇ वडे राजन अर अर्पुमाणा काकी कृष्ण नाजे लपट रहे मा माते लोचना ਪਸ਼ੂਨਾ ਸੁਜੀ ਵਡੇ ਵਡੇ ਰਾਜਨ ਅਰ ਭੂਮਾਨ ਤਾਕੀ ਤ੍ਰਿਸ਼ਨਾ ਮਾ ਵੁਜੀ ਲਾਪਟਾ ਰਹੇ ਮਾਇਆ ਰੰਗ ਮਾਤੀ ਲੋਚਨਾ ਕਸ਼ੂਨਾ ਸੂਜੀ ਵਿਖਿਆ ਮਹਾਂ ਕੇ ਨਹੀਂ ਤ੍ਰਿਪਤ ਨਾ ਪਾਈ ਯੋ ਪਾਵਕ ਈ ਦਰ ਨਹੀ ਟਰਪੈ ਮੇਨ ਹਰ ਕਹਾ ਅਗਾਈ ਰਹਾ ਦਿਨ ਦਿਨ ਕਰਤ ਭੋਜਨ ਬਹੁ ਬਿੰਜਨਾ ਆ ਕੀ ਮੇਟਾ ਨਾ ਭੁਖਾ ਉਦਮ ਕਰ ਸਾਨ ਕੀ ਨਿਆਈ ਚਾਰੇ ਕੁੰਟਾ ਕੋਖਾ ਕਾਮ ਬੰਤ ਕਾਮੀ ਬਹਨਾਰੀ पार गृह जो ना चुका दिन प्रात कर कर पछताप सोगा लोभ महसुका ਆਰ ਅਮੋਲਾ ਅੰਮ੍ਰਿਤ ਏਕ ਨਿਧਾਨਾ ਸੁਖ ਸਾਹਿਜ ਆਨੰਦ ਸੰਤਨ ਕਾ ਨਾਨਕ ਗੁਰਤੇ ਧਿਆਨਾ ਹਰ ਹਰ ਨਾਮ ਅਪਾਰ ਆ ਮੋਲਾ ਅੰਮ੍ਰਿਤ ਏਕ ਨਿਧਾਨਾ ਸੁਖਾ ਸਹਜ ਆਨੰਦ ਸੰਤਨ ਕਾ ਨਾਨਕ ਗੁਰ ਤੇ ਜਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਆਸਰੀ ਮਹੱਲਾ ਪੰਜਵਾ ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕਿ ਤ੍ਰਿਸ਼ਨ ਨਾ ਬੂਝੇ ਲਪਟ ਰਹੀ ਮਾਇਆ ਰੰਗ ਮਾਤੇ ਲੋਚਨ ਕਸੂ ਨਾ ਸੁਝੇ